ਆਹ ਮੁੰਡੇ ਦਾ ਬਾਈ ਜੀ ਚੱਕਰ ਚੱਲ ਜਾਂਦਾ teacher ਦੇ ਨਾਲ। ਮਾਂ-ਬਾਪ ਦੇ ਸਮਾਨ ਹੁੰਦਾ teacher, ਪਰ ਜਦੋਂ teacher ਇਹ ਗਲਤ ਹਰਕਤਾਂ ਕਰਦੀ ਆ ਤਾਂ ਬੱਚੇ ਕੀ ਅੱਗੇ ਸਿੱਖਣਗੇ? ਅੱਜ ਉਹ ਮਾਂ ਰੋ ਰਹੀ ਆ, ਕੁਰਲਾ ਰਹੀ ਆ, ਪਿਓ ਰੋ ਰਿਹਾ, ਕਹਿ ਰਿਹਾ ਮੈਂ ਤਾਂ ਉੱਜੜ ਗਿਆ।
ਇਹਨੂੰ ਇਨਸਾਫ ਮਿਲਣਾ ਚਾਹੀਦਾ ਬਾਈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ।
ਜਦ ਕਿ ਉਹ ਵਿਆਹੀ ਹੋਈ ਆ। ਬਾਈ ਜੀ, ਜੇ ਅੱਜ ਆਹ ਆਵਾਜ਼ ਦਬ ਗਈ ਨਾ, ਤਾਂ ਬਾਈ ਜੀ ਆਉਣ ਵਾਲੇ ਤੁਹਾਡੇ ਪੁੱਤ ਨਾਲ, ਤੁਹਾਡੇ ਰਿਸ਼ਤੇਦਾਰਾਂ ਨਾਲ, ਕਿਸੇ ਨਾਲ ਵੀ ਹੋ ਸਕਦਾ। ਘਰ-ਬਾਰ ਆ, ਦਿਮਾਗ ਖਰਾਬ ਹੋ ਜਾਂਦਾ, ਪਰੇਸ਼ਾਨ ਹੋ ਜਾਂਦਾ ਦਿਮਾਗੀ ਤੌਰ ਤੇ ਕਿ ਉਸ ਨੂੰ ਨਹਿਰ ਦੇ ਵਿੱਚ ਛਾਲ ਮਾਰਨੀ ਪੈ ਜਾਂਦੀ ਹੈ ਜੀ। ਅਕਸਰ ਬੋਲਿਆ ਜਾਂਦਾ ਕਿ ਮੁੰਡੇ ਗਲਤ, ਮੁੰਡੇ ਗਲਤ, ਪਰ ਬਾਈ ਜੀ ਘਰ ਦੇ ਦੱਸ ਰਹੇ ਨੇ ਜੋ ਰਿਕਾਰਡਿੰਗਾਂ ਮਿਲੀਆਂ ਨਾ ਫੋਨ ਦੇ ਵਿੱਚ, ਮੇਰੀਆਂ ਰਿਕਾਰਡਿੰਗਾਂ ਫੋਨ ਦੇ ਵਿੱਚ ਪ੍ਰੂਫ ਨੇ, ਜਾ ਕੇ ਘਰ ਫੜਾ ਦੀਂ। ਤਾਂ ਜਦੋਂ ਪ੍ਰੂਫ ਦੇਖਿਆ, ਉਸ ਦੇ ਵਿੱਚ ਉਹਨੂੰ ਧਮਕੀਆਂ ਮਿਲੀਆਂ ਹੋਈਆਂ, ਦਿਓਰ ਵੱਲੋਂ ਧਮਕੀਆਂ, ਉਹਦੇ ਪਤੀ ਵੱਲੋਂ, ਪਰਿਵਾਰ ਵੱਲੋਂ ਧਮਕੀਆਂ। ਗੱਲ ਨੂੰ ਦਬਾਇਆ ਕਿਉਂ ਜਾਏਗਾ? ਕਿਉਂਕਿ ਇਹ ਗਰੀਬ ਨੇ ਤੇ ਉੱਧਰ ਸਾਰੇ ਪੈਸੇ ਵਾਲੇ। ਨੌਜਵਾਨ ਸਾਡੇ ਵਿਚਕਾਰ ਨਹੀਂ, ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਬਾਈ ਜੀ। ਕੁੜੀਆਂ ਸੇਫ ਨਹੀਂ ਤਾਂ ਬਾਈ ਜੀ ਹੁਣ ਮੁੰਡੇ ਵੀ ਸੇਫ ਨਹੀਂ। ਆਪਣੇ ਜਾਲ ਦੇ ਵਿੱਚ ਫਸਾ ਲੈਂਦੀਆਂ ਨੇ ਤਾਂ ਬਾਅਦ ਚੋਂ ਭੁਗਤਣਾ ਕਿਸ ਨੂੰ ਪੈਂਦਾ? ਪਰਿਵਾਰ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਬਾਈ ਜੀ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਆ, ਨਹਿਰ ਦੇ ਵਿੱਚ ਛਾਲ ਮਾਰਦਾ ਨੌਜਵਾਨ। ਕਾਰਨ ਕੀ ਆ ਬਾਈ ਜੀ, ਗੱਲਬਾਤ ਕਰਦੇ ਆ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਆਪਣੇ ਇੰਡੀਆ ਦੇ ਵਿੱਚ ਕੁੜੀਆਂ ਦੀ ਤਾਂ ਛੱਡੋ, ਹੁਣ ਮੁੰਡੇ ਵੀ ਬਾਈ ਜੀ ਸੇਫ ਨਹੀਂ ਹੈਗੇ। ਕੁੜੀਆਂ ਦੇ ਤਾਂ ਪਹਿਲਾਂ ਹੀ ਨਹੀਂ ਸੇਫ। ਬਾਹਰਲੇ ਲੋਕ ਆਉਂਦੇ ਨੇ ਘੁੰਮਣ, ਉਹਨਾਂ ਦੇ ਵੀ ਇੰਡੀਆ ਦੇ ਵਿੱਚ ਰੇਪ ਹੁੰਦੇ ਨੇ ਬਾਈ ਜੀ। ਬਾਕੀ ਕੰਟਰੀਆਂ, ਪਾਕਿਸਤਾਨ ਵਰਗੀਆਂ ਕੰਟਰੀਆਂ ਦੇ ਵਿੱਚ ਉੱਥੋਂ ਬਚ ਕੇ ਆ ਜਾਂਦੀਆਂ ਨੇ, ਪਰ ਇੰਡੀਆ ਦੇ ਵਿੱਚ ਇੱਕ ਅੰਗਰੇਜ਼ਣ ਆਈ ਸੀ ਆਪਣੇ ਉਹਦੇ ਨਾਲ, ਪਾਰਟਨਰ ਨਾਲ, ਸਾਰੀਆਂ ਕੰਟਰੀਆਂ ਘੁੰਮ ਆਈ, ਸਾਰੀ ਜਗ੍ਹਾ ਤੋਂ ਬਚ ਕੇ ਆ ਗਈ, ਪਰ ਇੰਡੀਆ ਦੇ ਵਿੱਚ ਉਸਦਾ ਰੇਪ ਹੋ ਗਿਆ। ਇੱਕ ਅੱਧੇ ਨੇ ਨਹੀਂ, 10-15 ਹੈਵਾਨ ਲੋਕਾਂ ਨੇ ਕੀਤਾ। ਪਰ ਅੱਜ ਗੱਲ ਕਰ ਰਹੇ ਹਾਂ ਬਾਈ ਜੀ, ਆਹ ਨੌਜਵਾਨ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਸਰਦਾਰ ਮੁੰਡਾ, ਬੜਾ ਸੋਹਣਾ ਮੁੰਡਾ ਯਾਰ, 19 ਸਾਲ ਦਾ ਨੌਜਵਾਨ, ਜੋ ਆਪਣੀ ਸਟੱਡੀ ਕੰਪਲੀਟ ਕਰਦਾ, ਪਲੱਸ 2 ਕੰਪਲੀਟ ਕਰਦਾ। ਪਰ teacher ਕਹਿੰਦੇ ਮਾਂ ਦੇ ਸਮਾਨ ਹੁੰਦੀ ਆ, ਜੋ teacher ਸਿਖਾਉਂਦਾ ਉਹੀ ਬੱਚਾ ਸਿੱਖਦਾ।
ਬਿਲਕੁਲ।
ਮਾਂ-ਬਾਪ ਦੇ ਸਮਾਨ ਹੁੰਦਾ teacher, ਪਰ ਜਦੋਂ teacher ਇਹ ਗਲਤ ਹਰਕਤਾਂ ਕਰਦੀ ਆ ਤਾਂ ਬੱਚੇ ਕੀ ਅੱਗੇ ਸਿੱਖਣਗੇ? ਅੱਜ ਗੱਲ ਕਰ ਰਹੇ ਬਾਈ ਜੀ ਖੰਨੇ ਦਾ ਇਹ ਨੌਜਵਾਨ ਆ, ਜੋ ਖਬਰ ਤੁਸੀਂ ਦੇਖੀ ਆ, ਆਹ ਮੁੰਡੇ ਦਾ ਬਾਈ ਜੀ ਚੱਕਰ ਚੱਲ ਜਾਂਦਾ teacher ਦੇ ਨਾਲ, ਜਦ ਕਿ ਮੁੰਡੇ ਦੇ ਜਿੰਨੇ ਵੀ ਸਬੂਤ ਫੋਨ ਦੇ ਵਿੱਚ ਮਿਲੇ ਨੇ, ਮੁੰਡੇ ਦੀ ਕੋਈ ਵੀ ਗਲਤੀ ਨਹੀਂ। ਗਲਤੀ ਕਿਹਦੀ ਆ? ਉਹ teacher ਦੀ। teacher ਨੂੰ ਪਿਆਰ ਹੋ ਜਾਂਦਾ ਮੁੰਡੇ ਨਾਲ, ਜਦ ਕਿ ਉਹ ਵਿਆਹੀ ਹੋਈ ਆ, ਘਰ-ਬਾਰ ਆ, ਬੱਚਿਆਂ ਵਾਲੀ ਦੱਸੀ ਜਾ ਰਹੀ ਆ।
ਬੱਚਿਆਂ ਵਾਲੀ ਹੈ।
ਪਤੀ ਵੀ ਸਰਕਾਰੀ ਜੌਬ ਕਰਦਾ ਤੇ ਆਪ ਵੀ, ਤੇ ਉਹ ਮੁੰਡੇ ਨੂੰ ਆਪਣੇ ਚੱਕਰਾਂ ਦੇ ਵਿੱਚ ਫਸਾਉਂਦੀ ਆ ਤੇ ਮੁੰਡਾ ਇੰਨਾ ਕੁ ਦਿਮਾਗੀ ਤੌਰ ਤੇ ਦਿਮਾਗ ਖਰਾਬ ਹੋ ਜਾਂਦਾ, ਪਰੇਸ਼ਾਨ ਹੋ ਜਾਂਦਾ ਦਿਮਾਗੀ ਤੌਰ ਤੇ ਕਿ ਉਸ ਨੂੰ ਨਹਿਰ ਦੇ ਵਿੱਚ ਛਾਲ ਮਾਰਨੀ ਪੈ ਜਾਂਦੀ ਹੈ ਜੀ।
ਕਿਉਂ ਬਾਈ, ਇਦਾਂ ਹੀ ਆ?
ਬਿਲਕੁਲ ਬਾਈ। ਦੇਖੋ, teacher ਨੇ ਜੋ ਕੀਤਾ ਬੱਚੇ ਨਾਲ, ਉਹ ਗਲਤ ਹੀ ਕੀਤਾ। ਕਿਉਂਕਿ teacher ਵੀਰੇ, ਦੇਖੋ, teacher ਹੁੰਦਾ ਨਾ ਜਿਹੜਾ, ਉਹ ਮਾਂ ਪਿਓ ਦੇ ਸਮਾਨ ਹੁੰਦਾ teacher. ਕਿਉਂਕਿ ਜਿਹੜਾ ਬੱਚਾ ਹੁੰਦਾ ਨਾ, ਕਿਉਂਕਿ ਜੋ teacher ਸਿਖਾਉਂਦਾ ਬੱਚੇ ਨੂੰ, ਹਨਾ, ਵਧੀਆ ਸਿੱਖਿਆ ਦਿੰਦਾ ਇੱਕ teacher ਬੱਚੇ ਨੂੰ। ਕਿਉਂਕਿ ਬੱਚਾ ਸਕੂਲ 'ਚ ਜਾਂਦਾ, ਵਧੀਆ ਐਜੂਕੇਸ਼ਨ, ਮਤਲਬ ਵਧੀਆ ਸਿੱਖਿਆ ਲੈਂਦਾ, ਉਹ teacher ਤੋਂ ਹੀ ਲੈਂਦਾ। ਹੁਣ ਜੇ teacher ਹੀ ਬਾਈ ਇਦਾਂ ਦੇ ਕੰਮ ਕਰਨ ਲੱਗ ਜਾਣਗੇ ਆਪਣੇ ਸਟੂਡੈਂਟ ਨਾਲ, ਤਾਂ ਫਿਰ ਬਾਈ ਬੱਚੇ ਕਿੱਥੇ ਸੇਫ ਰਹਿਣਗੇ? ਕੀ ਸਿਖਾਏਗਾ ਉਹ teacher ਬੱਚਿਆਂ ਨੂੰ?
ਬੱਚੇ ਕੀ ਸਿੱਖਣਗੇ ਵੀ?
ਕੀ ਸਿੱਖਣਗੇ ਕੁੜੀਆਂ ਤਾਂ ਹੈ ਹੀ ਸੇਫ ਨਹੀਂ, ਕੁੜੀਆਂ ਤਾਂ ਹੈ ਹੀ ਸੇਫ ਨਹੀਂ, ਇਹ ਮੁੰਡੇ ਵੀ ਸੇਫ ਨਹੀਂ ਬਾਈ ਅੱਜ ਦੇ ਟਾਈਮ
ਹੁਣ teacher ਆਈ ਆ, teacher ਨਾਲ ਕੁੜੀਆਂ ਕਿੱਥੇ ਸੇਫ ਨੇ? ਹੁਣ ਮੁੰਡਿਆਂ ਦੇ ਵੀ ਪਿੱਛੇ ਪੈ ਗਏ ਬਾਈ ਜੀ। ਦੇਖੋ, ਅਕਸਰ ਬੋਲਿਆ ਜਾਂਦਾ ਕਿ ਮੁੰਡੇ ਗਲਤ, ਮੁੰਡੇ ਗਲਤ, ਪਰ ਬਾਈ ਜੀ ਘਰ ਦੇ ਦੱਸ ਰਹੇ ਨੇ, ਜੋ ਰਿਕਾਰਡਿੰਗਾਂ ਮਿਲੀਆਂ, ਮੈਸੇਜ ਮਿਲੇ ਨੇ, ਮੁੰਡੇ ਨੇ ਜਦੋਂ ਛਾਲ ਮਾਰੀ ਆ ਨਾ, ਨਹਿਰ ਦੇ ਵਿੱਚ ਛਾਲ ਮਾਰੀ ਆ, ਤਾਂ ਉਹ ਆਪਣੇ ਰਿਸ਼ਤੇਦਾਰਾਂ ਦੇ ਮੁੰਡੇ ਨਾਲ ਹੁੰਦਾ, ਉਸ ਨੂੰ ਧੱਕਾ ਦਿੰਦਾ ਸਾਈਡ 'ਚ ਤੇ ਆਪ ਨਹਿਰ ਦੇ ਵਿੱਚ ਛਾਲ ਮਾਰਦਾ ਤੇ ਪਹਿਲਾਂ ਕਹਿੰਦਾ ਕਿ ਆਹ ਫੋਨ ਆ, ਫੋਨ ਦੇ ਵਿੱਚ ਮੇਰੀਆਂ ਰਿਕਾਰਡਿੰਗਾਂ, ਫੋਨ ਦੇ ਵਿੱਚ ਪ੍ਰੂਫ ਨੇ, ਜਾ ਕੇ ਘਰ ਫੜਾ ਦੀਂ। ਤਾਂ ਜਦੋਂ ਪ੍ਰੂਫ ਦੇਖਿਆ, ਉਸ ਦੇ ਵਿੱਚ ਉਹਨੂੰ ਧਮਕੀਆਂ ਮਿਲੀਆਂ ਹੋਈਆਂ, ਦਿਓਰ ਵੱਲੋਂ ਧਮਕੀਆਂ, ਉਹਦੇ ਪਤੀ ਵੱਲੋਂ, ਪਰਿਵਾਰ ਵੱਲੋਂ ਧਮਕੀਆਂ। ਗੱਲ ਨੂੰ ਦਬਾਇਆ ਕਿਉਂ ਜਾਏਗਾ? ਕਿਉਂਕਿ ਇਹ ਗਰੀਬ ਨੇ ਤੇ ਉੱਧਰ ਸਾਰੇ ਪੈਸੇ ਵਾਲੇ ਨੇ। ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਬਾਈ ਜੀ, ਕਿਉਂਕਿ teacher ਨੇ ਧੱਕਾ ਕੀਤਾ, ਨੌਜਵਾਨ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ ਤੇ ਅੱਜ ਨੌਜਵਾਨ ਸਾਡੇ ਵਿਚਕਾਰ ਨਹੀਂ, ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਬਾਈ ਜੀ। ਇਹ ਖਬਰ ਹੈ ਜੀ ਖੰਨੇ ਦੀ, ਖੰਨੇ ਦੀ ਦੱਸੀ ਜਾ ਰਹੀ ਹੈ। teacher ਦੇ ਨਾਲ ਪਿਆਰ ਹੋ ਜਾਂਦਾ, ਪਿਆਰ ਤੋਂ ਬਾਅਦ ਗੱਲਬਾਤ ਚੱਲਦੀ ਆ, ਚੈਟਿੰਗਾਂ ਚੱਲਦੀਆਂ, ਮੈਸੇਜ ਚੱਲਦੇ ਨੇ, ਕਹਿੰਦੇ ਰਿਲੇਸ਼ਨਸ਼ਿਪ ਦੇ ਵਿੱਚ ਵੀ ਆਏ। ਤਾਂ ਉਸ ਤੋਂ ਬਾਅਦ ਜਦੋਂ ਘਰੇ ਪਤਾ ਚੱਲਦਾ ਮੈਡਮ ਦੇ, ਤਾਂ ਉਸ ਤੋਂ ਬਾਅਦ ਉਸ ਮੁੰਡੇ ਨੂੰ ਧਮਕੀਆਂ ਆਈਆਂ, ਤੈਨੂੰ ਮਾਰ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਤੇ ਉਹ ਮੁੰਡੇ ਨੇ ਆਪਣੇ ਘਰ ਵੀ ਨਹੀਂ ਦੱਸਿਆ, ਆਪਣੇ ਮਾਤਾ ਪਿਤਾ ਨੂੰ ਨਹੀਂ ਦੱਸੀ ਗੱਲ ਇਹ। ਬਸ ਆਪਣੇ ਮਾਤਾ ਪਿਤਾ ਨੂੰ ਦੱਸੀ, ਕਿਉਂ ਘਰ ਦੀ ਗਰੀਬੀ ਆ, ਬਦਨਾਮੀ ਤੋਂ ਡਰ ਲੱਗਦਾ।
ਬਦਨਾਮੀ ਤੋਂ ਡਰ
ਮੈਂ ਆਪਣੇ ਡੈਡੀ ਨੂੰ ਦੱਸਾਂਗਾ, ਘਰਦਿਆਂ ਨੂੰ ਦੱਸਾਂਗਾ, ਕੀ ਕਹਿਣਗੇ ਵੀ ਤੂੰ ਪੜ੍ਹਾਈ ਕਰਕੇ ਆਹ ਕੰਮ ਕਰ ਰਿਹਾ।
ਕੰਮ ਕਰ ਰਿਹਾ।
ਠੀਕ ਹੈ, ਪੜ੍ਹਾਈ ਕਰਕੇ ਕੋਈ ਚੱਜ ਦਾ ਕੰਮ ਕਰ, ਕੰਮ ਸਿੱਖ ਲਾ, ਤੂੰ ਇਹਨਾਂ ਕਿਹੜੇ ਚੱਕਰਾਂ 'ਚ ਪਿਆ ਹੋਇਆ। ਇਹਨਾਂ ਸਾਰੀਆਂ ਗੱਲਾਂ ਤੋਂ ਡਰਦੇ ਹੋਏ ਉਸ ਮੁੰਡੇ ਨੇ ਐਡਾ ਗਲਤ ਕਦਮ ਚੁੱਕਿਆ। ਅੱਜ ਉਹ ਨੌਜਵਾਨ ਸਾਡੇ ਵਿਚਕਾਰ ਨਹੀਂ। ਅੱਜ ਉਸ ਨੌਜਵਾਨ ਦੀ ਬਾਈ ਜੀ ਲਾਸ਼ ਹਜੇ ਤੱਕ ਨਹੀਂ ਮਿਲੀ। ਹਰ ਇੱਕ ਕਿਨਾਰਿਆਂ ਤੇ ਬੈਠੇ ਨੇ, ਗੋਤੇਖੋਰ ਲੱਭ ਰਹੇ ਨੇ, ਪਰ ਲਾਸ਼ ਨਹੀਂ ਮਿਲੀ। ਕਿਉਂ ਨਹੀਂ ਮਿਲੀ ਬਾਈ ਜੀ? ਪਤਾ ਹੀ ਨਹੀਂ ਕਿੱਥੇ ਗਈ, ਪਤਾ ਹੀ ਨਹੀਂ ਪਾਣੀ ਕਿੱਥੇ ਰੋੜ੍ਹ ਕੇ ਲੈ ਗਿਆ। ਤਾਂ ਬਾਈ ਜੀ ਖੰਨੇ ਦੀ ਇਹ ਖਬਰ ਆ। ਤਾਂ ਆਪਣੇ ਬੱਚਿਆਂ ਨੂੰ ਸਮਝਾਓ ਕਿ ਇਦਾਂ ਚੱਕਰਾਂ ਵਿੱਚ ਨਾ ਪਾਓ।
ਕਹਿੰਦੇ ਸੀ ਅੱਜ ਤੱਕ ਵੀ ਆਪਣੇ ਕੁੜੀਆਂ ਸੇਫ ਨਹੀਂ, ਤਾਂ ਬਾਈ ਜੀ ਹੁਣ ਮੁੰਡੇ ਵੀ ਸੇਫ ਨਹੀਂ। ਆਪਣੇ ਜਾਲ ਦੇ ਵਿੱਚ ਫਸਾ ਲੈਂਦੀਆਂ ਨੇ, ਤਾਂ ਬਾਅਦ ਚੋਂ ਭੁਗਤਣਾ ਕਿਸ ਨੂੰ ਪੈਂਦਾ? ਪਰਿਵਾਰ ਨੂੰ। ਭੁਗਤਣਾ ਕਿਸ ਨੂੰ ਪੈਂਦਾ? ਉਸ ਮੁੰਡੇ ਨੂੰ, ਜੋ ਗਲਤੀ ਦੇ ਨਾਲ ਫਸ ਜਾਂਦਾ।
ਬੇਮੌਤ ਮਾਰਿਆ ਗਿਆ ਵੀਰੇ।
ਬੇਮੌਤ ਮਾਰਿਆ ਗਿਆ।
ਕੋਈ ਕਸੂਰ ਹੀ ਨਹੀਂ ਸੀਗਾ ਮੁੰਡੇ ਦਾ, ਉਹਦਾ ਬੇਮੌਤ ਮਾਰਿਆ ਗਿਆ।
ਉਮਰ ਵੀ ਕਿੰਨੀ ਸੀ? 19 ਸਾਲ ਉਮਰ ਸੀ ਯਾਰ।
ਕੀ ਉਮਰ ਸੀ? ਖੇਡਣ ਕੁੱਦਣ ਦੀ ਉਮਰ ਸੀ ਬੱਚੇ ਦੀ।
19 ਸਾਲ ਉਮਰ, ਪੜ੍ਹਾਈ ਕਰਕੇ ਹਜੇ ਵਿਹਲਾ ਹੋਇਆ ਸੀ, ਹਨਾ, ਪਲੱਸ 2 ਕੀਤੀ ਸੀ, ਤਾਂ ਹੁਣ ਛੱਡ ਕੇ ਚਲਾ ਗਿਆ।
ਕੱਲਾ ਕੱਲਾ ਮੁੰਡਾ ਸੀ, ਪਤਾ ਨਹੀਂ ਮਾਪਿਆਂ ਦਾ।
ਨਾ, ਦੋ ਮੁੰਡੇ ਸੀ, ਇੱਕ ਕੁੜੀ ਆ, ਤਾਂ ਤਿੰਨ ਬੱਚੇ ਸੀ। ਅੱਜ ਉਹ ਮਾਂ ਰੋ ਰਹੀ ਆ, ਕੁਰਲਾ ਰਹੀ ਆ, ਪਿਓ ਰੋ ਰਿਹਾ, ਕਹਿ ਰਿਹਾ ਮੈਂ ਤਾਂ ਉੱਜੜ ਗਿਆ।
ਇਹਨੂੰ ਇਨਸਾਫ ਮਿਲਣਾ ਚਾਹੀਦਾ ਬਾਈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਭਰਾ।
ਵੀਡੀਓ ਨੂੰ ਸ਼ੇਅਰ ਕਰ ਦਿਓ।
ਇਨਸਾਫ ਮਿਲਣਾ ਚਾਹੀਦਾ ਤਾਂ ਕਿ ਇਦਾਂ ਦੀ ਹਰਕਤ ਹਰ ਇੱਕ teacher ਕੋਲੇ, ਹਰ ਇੱਕ ਸਟੂਡੈਂਟ ਕੋਲੇ ਇਹ ਵੀਡੀਓ ਜਾਣੀ ਚਾਹੀਦੀ ਆ, ਤਾਂ ਕਿ ਹਰ ਇੱਕ teacher ਕੋਲੇ, ਹਰ ਇੱਕ ਸਟੂਡੈਂਟ ਕੋਲੇ, ਚਾਹੇ ਉਹ ਕਾਲਜ ਦੇ ਵਿੱਚ ਪੜ੍ਹਦਾ, ਚਾਹੇ ਉਹ ਕਿਸੇ ਸਕੂਲ ਦੇ ਵਿੱਚ ਪੜ੍ਹਦਾ, ਹਰ ਇੱਕ teacher, ਹਰ ਇੱਕ ਬੱਚੇ ਕੋਲੇ ਇਹ ਵੀਡੀਓ ਜਾਣੀ ਚਾਹੀਦੀ ਹੈ ਤਾਂ ਕਿ ਇਦਾਂ ਦਾ
ਦਿਮਾਗ 'ਚ ਇਹ ਗੱਲਾਂ ਪੈ ਸਕਣ, ਇਦਾਂ ਦਾ ਗਲਤ ਕਦਮ ਅੱਗੇ ਤੋਂ ਨਾ ਚੱਕਣ।
ਕੋਈ ਇਦਾਂ ਦਾ ਸਟੈਪ ਅੱਗੇ ਤੋਂ ਨਾ ਚੱਕੇ। ਇਹ ਵੀਡੀਓ ਜੋ ਕਿ ਇਸ ਵੀਰ ਨਾਲ ਇਹ ਘਟਨਾ ਵਾਪਰੀ ਹੈ, ਜੋ ਕਾਂਡ ਇਸ ਵੀਰ ਨਾਲ ਹੋਇਆ, ਤਾਂ ਕਿ ਇਹ ਜਿਹੜੇ ਇਹ ਸ਼ਿਕਾਰ ਕੋਈ ਇਹਦਾ ਹੋਰ ਕੋਈ ਬੱਚਾ ਇਹਦਾ ਸ਼ਿਕਾਰ ਨਾ ਹੋ ਸਕੇ।
ਬਿਲਕੁਲ।
ਠੀਕ ਹੈ ਦੋਸਤੋ, ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਕਰਿਓ ਤੇ ਹਰ ਇੱਕ ਸਟੂਡੈਂਟ, ਹਰ ਇੱਕ ਬੱਚੇ ਕੋਲ ਇਹ ਵੀਡੀਓ ਜਾਣੀ ਚਾਹੀਦੀ ਹੈ।
ਬਾਈ ਜੀ, ਜੇ ਅੱਜ ਆਹ ਆਵਾਜ਼ ਦਬ ਗਈ ਨਾ, ਤਾਂ ਬਾਈ ਜੀ ਆਉਣ ਵਾਲੇ ਤੁਹਾਡੇ ਪੁੱਤ ਨਾਲ, ਤੁਹਾਡੇ ਰਿਸ਼ਤੇਦਾਰਾਂ ਨਾਲ, ਕਿਸੇ ਨਾਲ ਵੀ ਹੋ ਸਕਦਾ, ਸਾਡੇ ਪਰਿਵਾਰ ਨਾਲ ਵੀ ਹੋ ਸਕਦਾ। ਕਿਉਂਕਿ ਅੱਜ ਦੀ ਡੇਟ ਦੇ ਵਿੱਚ ਬਾਈ ਜੀ ਨੌਜਵਾਨ ਇੰਨੇ ਕੁ, ਕੀ ਕਹਿੰਦੇ ਆ, ਮੁਲਾਇਮ ਨੇ, ਹਨਾ, ਪਿਘਲ ਜਾਂਦੇ ਨੇ ਤੇ ਇਹੋ ਜਿਹੀਆਂ ਔਰਤਾਂ ਆਪਣੇ ਜਾਲ ਦੇ ਵਿੱਚ ਫਸਾ ਲੈਂਦੀਆਂ ਤੇ ਭੁਗਤਣਾ ਕਿਸ ਨੂੰ ਪੈਂਦਾ? ਪਰਿਵਾਰ ਨੂੰ, ਉਹ ਨੌਜਵਾਨ ਨੂੰ ਜਿਹੜਾ ਅੱਜ ਸਾਡੇ ਵਿਚਕਾਰ ਨਹੀਂ।
ਵਿਚਕਾਰ ਨਹੀਂ।
ਉਹਨੇ ਅਜੇ ਦੁਨੀਆ ਨਹੀਂ ਦੇਖੀ ਸੀ, ਅਜੇ ਤਾਂ ਦੇਖਣਾ ਸੀ ਸਭ ਕੁਝ ਬਾਈ ਜੀ।
ਉਹਦਾ ਬੱਚਾ ਸੀ ਵੀਰੇ ਹਲੇ।
ਗਿਆ, ਰੁੜ੍ਹ ਗਿਆ। ਗਲਤੀ ਕੀਤੀ ਸੀ ਉਹ ਮੈਡਮ ਦੀ।
ਮੈਡਮ।
ਤਾਂ ਮੈਡਮ ਨੂੰ ਬਾਈ ਜੀ ਪੂਰੀ ਸਜ਼ਾ ਹੋਣੀ ਚਾਹੀਦੀ ਆ। ਇੰਨੀ ਕੁ ਗੱਲ ਨੂੰ ਚੱਕੋ, ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਇਹ ਮੁੱਦਾ ਬਾਈ ਜੀ ਹੋਰ ਗਰਮ ਹੋ ਸਕੇ ਤੇ ਆਹ ਪਰਿਵਾਰ ਨੂੰ ਇਨਸਾਫ ਮਿਲ ਸਕੇ। ਸਤਿ ਸ਼੍ਰੀ ਅਕਾਲ ਜੀ, ਸ਼ੇਅਰ।